ਅੱਜ ਥਾਣਾ ਸਦਰ ਸਮਾਣਾ ਦੇ ਮੁਖੀ ਅਵਤਾਰ ਸਿੰਘ ਦੀ ਅਗਵਾਈ ਹੇਠ ਮਵੀ ਇੰਚਾਰਜ ਹਰਦੀਪ ਸਿੰਘ ਦੀ ਟੀਮ ਨੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਦੌਰਾਨ ਉਣੰਜਾ ਬੋਤਲਾਂ ਲਾਹਣ ਅਤੇ ਇੱਕ ਸੌ ਅੱਸੀ ਬੋਤਲਾਂ ਹਰਿਆਣਾ ਮਾਰਕਾ ਸ਼ਰਾਬ ਬਰਾਮਦ ਕੀਤੀ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਇਸ ਸੰਬੰਧੀ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਦੀ ਨਿਰਦੇਸ਼ਾਂ ਤੇ ਸਾਡੀ ਮੈਡਮ ਨੇਹਾ ਅਗਰਵਾਲ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਤਹਿਤ ਮੈਂ ਮੈਂ ਤੇ ਮੇਰੀ ਜਿਹੜੇ ਚੌਂਕੀ ਇੰਚਾਰਜ ਐਸ ਆਈ ਹਰਦੀਪ ਸਿੰਘ ਦੀ ਟੀਮ ਵੱਲੋਂ, ਠੀਕ ਹੈ, ਨਸ਼ਿਆਂ ਦੇ ਮੈਂ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ, ਜਿਸ ਸੰਬੰਧੀ ਮੇਰੇ ਚੌਂਕੀ ਇੰਚਾਰਜ ਐਸ ਆਈ ਹਰਦੀਪ ਸਿੰਘ ਵੱਲੋਂ ਲਗਾਤਾਰ ਕਈ ਦਿਨਾਂ ਤੋਂ, ਠੀਕ ਹੈ ਨਾ, ਜਿਹੜੀ ਸ਼ਰਾਬ ਨਜਾਇਜ਼ ਦੀ ਰਿਕਵਰੀ ਹੋ ਰਹੀ ਹੈ, ਜਿਸ ਸੰਬੰਧੀ ਅਸੀਂ ਮੁਕੱਦਮਾ ਮਿਤੀ ਚੌਦਾਂ ਨੂੰ ਵੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੌਵੀ ਜਿਹੜਾ ਦਰਜ ਰਜਿਸਟਰ ਕੀਤਾ ਸੀ, ਸੰਗਤ ਸਿੰਘ ਪੁੱਤਰ ਫਕੀਰ ਸਿੰਘ ਵਾਸੀ ਪਿੰਡ ਮਰੌੜੀ ਤੋਂ ਵੀ ਉਣੰਜਾ ਬੋਤਲਾਂ ਸ਼ਰਾਬ ਇਹ ਚੌਂਕੀ ਇੰਚਾਰਜ ਵੱਲੋਂ ਖੁਦ ਪਰਚਾ ਦੇ ਕੇ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਗ- ਗ੍ਰਿਫਤਾਰ ਕੀਤਾ ਗਿਆ। ਕੱਲ੍ਹ ਵੀ ਅ, ਅਮਰਜੀਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਮਰੌੜੀ ਦੇ, ਜੋ ਹੈਗਾ ਪਿੰਡ ਮਰੌੜੀ ਹੈ, ਜੋ ਇਹ ਬਾਰਡਰ ਤੇ ਪੈ ਜਾਂਦਾ ਹਰਿਆਣਾ ਤੇ ਪੰਜਾਬ ਦੇ ਉੱਤੇ, ਇਸ ਨੇ ਵੀ, ਅ, ਇਹ ਜੋ ਸ਼ਰਾਬ ਨਸ- ਨਜਾਇਜ਼ ਰਸੀਦ ਕਰਕੇ ਭੋਲੇ ਭਾਲੇ ਲੋਕਾਂ ਨੂੰ ਇਹ ਮਹਿੰਗੇ ਭਾਅ ਦੇ ਵਿੱਚ ਵੇਚ ਕੇ ਤੇ ਉਹਨਾਂ ਨਾਲ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇਗੇ। ਇਸ ਸੰਬੰਧੀ ਇਹਨਾਂ ਦੇ ਖਿਲਾਫ ਵੀ ਇਹਦੇ ਵੀ ਕੋਲੋਂ ਵੀ ਉਣੰਜਾ ਬੋਤਲਾਂ ਸ਼ਰਾਬ ਜਿਹੜੇ ਹੈਗੀਆਂ ਰਿਕਵਰ ਹੋਈਆਂ, ਜਿਸ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਪੱਚੀ ਦਰਜ ਰਜਿਸਟਰ ਕੀਤਾ ਅਸੀਂ ਨੇ। ਅੱਜ ਸਵੇਰ ਫਿਰ ਏਐਸਆਈ ਰਣਜੀਤ ਸਿੰਘ ਚੌਂਕੀ ਇੰਚਾਰਜ ਦੇ ਨ- ਦਿਸ਼ਾ ਨਿਰਦੇਸ਼ ਤਹਿਤ, ਠੀਕ ਹੈ, ਸੁਬਾਹ ਅੱਜ ਨਾਕਾਬੰਦੀ ਕੀਤੀ ਹੋਈ ਸੀ। ਇੱਕ ਮਰੂਤੀ ਕਾਰ ਜਿਹੜੀ ਹੈਗੀ ਆ ਦੱਬਣ ਖੇੜੀ ਤੋਂ ਪਿੰਡ ਗੁਰਦਿਆਲਪੁਰਾ ਨੂੰ ਆ ਰਹੀ ਸੀਗੀ ਤੇ ਉਹ ਜਿੱਥੇ ਨਾਕਾਬੰਦੀ ਦੇ ਦੌਰਾਨ, ਠੀਕ ਹੈ ਨਾ, ਸੁਬਾਹ ਇਹਦੇ ਕੋ- ਕੋਲੋਂ ਇੱਕ ਸੌ ਅੱਸੀ ਬੋਤਲਾਂ ਜਿਹੜੀਆਂ ਹੈਗੀਆਂ ਹਰਿਆਣਾ ਮਾਰਕਾ ਸ਼ਰਾਬ ਦੀਆਂ ਜਿਹੜੀਆਂ ਕਿ ਡੱਗੀ ਦੇ ਵਿੱਚ ਔਰ ਔਰ, ਅ, ਪਿਛਲੀ ਸੀਟ ਕੋਲੋਂ ਰਿਕਵਰ ਹੋਈਆਂ ਨੇਗੀਆਂ। ਕੁੱਲ ਪੰਦਰਾਂ ਅ, ਪੇਟੀਆਂ ਸ਼ਰਾਬ ਨੇਗੀਆਂ, ਜੋ ਮਾਰਕਾ ਸੌਂਕੀਆ ਤੇ ਮਾਰਕਾ ਕਲੱਬ ਹਰਿਆਣੇ ਦੀ ਹੈਗੀ ਹੈ ਵਿਸਕੀ, ਠੀਕ ਹੈ ਨਾ, ਇਹ ਰਿਕਵਰ ਹੋਈ ਹੈ ਇਹਦੇ ਕੋਲੋਂ। ਇਹਦੇ ਖਿਲਾਫ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅਰੈਸਟਡ ਨੇਗੇ। ਇਹ ਕੁਝ ਦੋਸ਼ੀਆਂ ਦੇ ਅਸੀਂ ਪ- ਪੁਲਿਸ ਰਿਮਾਂਡ ਲਿਆ ਹੋਇਆ, ਜਿਨ੍ਹਾਂ ਦੇ ਅ, ਉਹਨਾਂ ਦਾ ਰਿਕਾਰਡ ਵੀ ਖੰਗਾਲ ਰਹੇ ਹਾਂ ਤੇ ਉਹਨਾਂ ਪਾਸੋਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਜਿਹੜੇ ਹਾਂ, ਇਹ ਜਿਹੜੇ ਦੋਸ਼ੀ ਸੰਗਤ ਸਿੰਘ ਤੇ ਦਸ ਅਮਰਜੀਤ ਸਿੰਘ ਆ ਜਿਹੜਾ, ਤੇ ਦੋਸ਼ੀ ਜਿਹੜਾ ਨਿਰਮਲ ਸਿੰਘ ਅਸੀਂ ਫੜਿਆ ਜਿਹੜਾ ਹੈਗਾ ਪਿੰਡ ਜੌਲੀਆਂ ਦਾ ਰਹਿਣ ਵਾਲਾ, ਠੀਕ ਹੈ। ਇਹਨਾਂ ਦੇ ਸਾਰਿਆਂ ਦੇ ਰਿਕਾਰਡ ਖੰਗਾਲਣ ਤੋਂ ਪਤਾ ਚੱਲਿਆ ਵੀ ਇਹ ਪਹਿਲਾਂ ਵੀ ਸ਼ਰਾਬ ਨਜਾਇਜ਼ ਕਸੀਦ ਕਰਨ ਦੇ ਆਦੀ ਨੇਗੇ, ਠੀਕ ਹੈ। ਇਸ ਕਰਕੇ ਇਹਨਾਂ ਨੂੰ ਵਾਰ-ਵਾਰ ਜੁਰਮ ਅ, ਜਿਹੜੇ ਹੈਗੇ ਨੇ ਸ਼ਰਾਬ ਨਜਾਇਜ਼ ਕੱਢ ਕੇ ਅਤੇ ਕੁਝ ਲੋਕ ਬਾਹਰੋਂ ਹਰਿਆਣੇ ਦੀ ਲਿਆ ਕੇ ਸ਼ਰਾਬ ਲਿਆ ਕੇ ਪਿੰਡ ਇੱਥੇ ਜਿਹੜੇ ਹੈਗੇ ਲੋਕਾਂ ਨੂੰ ਮਹਿੰਗੇ ਭਾਅ ਦੇ ਵਿੱਚ ਵੇਚਣ ਦੇ ਆਦੀ ਨੇਗੇ। ਇਸ ਕਰਕੇ ਇਹਨਾਂ ਨੂੰ ਪੂਰੀ ਸਾਡੇ ਵੱਲੋਂ ਪੂਰੀ ਤਾੜਨਾ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰ ਰਹੇ ਹਾਂ ਵੀ ਅਸੀਂ ਜੋ ਸਾਡੇ ਇਲਾਕੇ ਦੇ ਵਿੱਚ ਜੇ ਕੋਈ ਇਹੋ ਜਿਹੇ ਨਸ਼ੇ ਦੇ ਸੌਦਾਗਰ ਨੇ ਜਾਂ ਸ਼ਰਾਬ ਨਜਾਇਜ਼ ਕਸੀਦ ਕਰਦੇ ਆਦੀ ਲੋਕ ਨੇਗੇ, ਠੀਕ ਹੈ ਨਾ, ਤੇ ਪਿੰਡ ਮਰੌੜੀ ਖਾਸ ਕਰਕੇ ਕਿ ਨਾ ਪਹਿਲਾਂ ਵੀ ਅਸੀਂ ਕਾਫੀ ਮਾਤਰਾ, ਵੱਡੀ ਮਾਤਰਾ ਦੇ ਵਿੱਚ ਇਹਨਾਂ ਪਾਸੋਂ ਲਾਹਣ ਵਗੈਰਾ ਤੇ ਹੋਰ ਘਰ ਦੀ ਕੱਢੀ ਸ਼ਰਾਬ ਵਗੈਰਾ ਰਿਕਵਰ ਕੀਤੀ ਗਈ ਹੈ ਤੇ ਕਾਫੀ ਲੋਕਾਂ ਨੂੰ ਜਿਹੜੇ ਹੈਗੇ ਇੱਥੇ ਦੇ ਪਰਚੇ ਦਰਜ ਹੋਏ ਨੇਗੇ ਤੇ ਇਹਨਾਂ ਲੋਕਾਂ ਦੀਆਂ, ਕੁਝ ਲੋਕਾਂ ਦੀਆਂ ਅਸੀਂ ਪ੍ਰਾਪਰਟੀਆਂ ਵੀ ਸੀਜ਼ਰ ਤਹਿਤ ਅਸੀਂ ਇਹਨਾਂ ਦੇ ਰਮ- ਬਣਾ ਕੇ ਦਿੱਲੀ ਅਥਾਰਟੀ ਨੂੰ ਭੇਜੀਆਂ ਹੋਈਆਂ ਨੇਗੀਆਂ। ਇਹਨਾਂ ਦੇ ਜਲਦੀ ਇਹਨਾਂ ਦੀਆਂ ਜਿਹੜੇ ਕੋਈ ਲ- ਨਸ਼ੇ ਦੇ ਸੌਦਾਗਰ ਜੋ ਸ਼ਰਾਬ ਸ਼ਰਾਬ ਜਾਂ ਨ- ਭੁੱਕੀ ਜਾਂ ਕੋਈ ਚਿੱਟਾ ਵੇਚ ਕੇ ਨਸ਼ੇ ਦੇ ਸੌਦਾਗਰ ਕੋਈ ਪ੍ਰਾਪਰਟੀਆਂ ਬਣਾ ਰਹੇ ਨੇ, ਤੇ ਅਸੀਂ ਇਹਨਾਂ ਨੂੰ ਸੀਜ਼ਰ ਕਰਵਾ ਕੇ ਇਹਨਾਂ ਨੂੰ ਜਲਦੀ, ਠੀਕ ਹੈ, ਇਹਨਾਂ ਦੀਆਂ ਫਰੀਜ਼ ਕਰਾਵਾਂਗੇ, ਠੀਕ ਹੈ ਨਾ। ਇਸ ਸੰਬੰਧੀ ਮੇਰੇ ਵੱਲੋਂ ਪੂਰੀ ਵਾਰਨਿੰਗ ਆ ਇਹਨਾਂ ਨੂੰ ਵੀ ਜੇ ਕੋਈ ਮੇਰੇ ਏਰੀਏ ਦੇ ਵਿੱਚ ਕੋਈ ਜਾਂ ਮੇਰੇ ਚੌਂਕੀ ਦੇ ਏਰੀਏ ਦੇ ਵਿੱਚ ਕੋਈ ਬੰਦਾ ਕੋਈ ਨਸ਼ੇ ਦਾ ਸੌਦਾਗਰ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਠੀਕ ਹੈ। ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਦੇ ਦੇ ਬੜੇ ਸਖਤ ਨਿਰਦੇਸ਼ ਨੇ ਇਸ ਸੰਬੰਧੀ ਤੇ ਠੀਕ ਹੈ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ ਇਸ।